ਓਏ, ਪਰੇ ਹੋ।
ਕੁੜੀ ਨਾਲ ਰੇਪ ਹੋਇਆ, ਉਹਨੂੰ ਜਾਨ ਤੋਂ ਮਾਰਨਾ ਹੀ ਹੈ ਇਹ। ਕੁੜੀ ਨਾਲ ਰੇਪ ਹੋਇਆ, ਬੱਚੇ ਨਾਲ, ਬੱਚੇ ਨੂੰ ਮਾਰਨਾ ਹੀ ਹੈ ਇਹ।
यहीं मरेंगे, सीपी साहब के दफ्तर के बाहर यहीं मरेंगे।
ਕੈਮਰਾ ਲੋਡ ਨਹੀਂ ਹੈਗਾ।
ਸੋ ਤਸਵੀਰਾਂ ਵਿੱਚ ਦੇਖ ਸਕਦੇ ਹੋ, ਜਿਹੜੀ ਅਣਪਛਾਤੀ ਜਿਹੜੀ ਲੇਡੀਜ਼ ਵੱਲੋਂ ਹਮਲਾ ਕੀਤਾ ਗਿਆ ਤੇ ਦੋ ਲੇਡੀਜ਼ ਜਿਹੜੀਆਂ ਫੜ ਚੁੱਕੇ ਨੇ।
ਪੈਸੇ ਲੈ ਕੇ ਆਈਏ, ਪੈਸੇ ਲੈ ਕੇ।
ਤੁਸੀਂ ਦੇਖ ਸਕਦੇ ਹੋ, ਜਿਹੜੀ 13 ਸਾਲ ਦੀ ਕੁੜੀ ਨਾਲ ਰੇਪ ਹੋ ਚੁੱਕਾ ਸੀਗਾ, ਜਿਹੜਾ ਉੱਥੇ ਧਰਨੇ ਤੇ ਬੈਠੇ ਸੀ, ਉਹਨਾਂ ਦੇ ਉੱਤੇ ਜੋ ਕੁਝ ਅਣਪਛਾਤੀਆਂ ਲੇਡੀਜ਼ ਵੱਲੋਂ ਹਮਲਾ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ।
ਕੁੜੀ ਨੂੰ ਜਾਨ ਤੋਂ ਮਾਰਨਾ ਹੀ ਇੱਟਾਂ ਰੋੜੇ ਨਾਲ। ਲੈ ਕੇ ਜਲੰਧਰ। ਆਹ ਦੇਖੋ, ਤੁਹਾਡੇ ਸਾਹਮਣੇ ਹਮਲਾ ਹੁਆ, ਤੁਹਾਡੇ ਸਾਹਮਣੇ ਹਮਲਾ ਹੁਆ ਸੀਪੀ ਦਫ਼ਤਰ। ਇਹ ਜਲੰਧਰੀਆਂ ਨੇ ਹਮਲਾ ਕੀਤਾ। ਕੋਈ ਗੱਲ ਨਹੀਂ।
ਸੋ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਜੋ ਇਹਨਾਂ ਨੂੰ
ਤੈਨੂੰ ਦੱਸ ਦੇ ਆ ਗਏ, ਹੁਣ ਬਾਜੀ ਹੋ ਗਏ, ਹੁਣ ਬਾਜੀ ਹੋ ਗਏ। ਤੂੰ ਵੀ ਸੀਗੀ, ਸੀਗੀ ਤੂੰ।
मेरे माला देवी नाम है। मैं गसपुरा से आ रहे हैं, सीपी वाले में धरना लगा रहे हैं। 6 महीना हो गया। चलो, 13 साल के लड़की के मेरे गैंग रेप हुआ है। मैं दिल्ली, चंडीगढ़, जम्मू सगरों में दरवाज़ा खटखटा लिया मैं अपना लड़की के लिए, कहीं इंसाफ नहीं मिल रहा है। हार पच के मैं सीपी दफ्तर में धरना लगा रहे हैं कि सीपी साहब एहू से मैं लड़की के इंसाफ दिला दे, जाग जाए, सुन ले। जो अगर आज अफसर, कोनो पुलिस वाला के लड़की, कोनो अफसर के लड़की रहते तो का इंसाफ नहीं मिलते? अब ले 10 दिन का है तो 6 महीना हो गया, अब ले 10 दिन में मुजरिम के पकड़ के अंदर के कर लेते। बस यही विनती है मेरी।
ਹਾਂਜੀ ਭਾਈ, ਕੀ ਨਾਮ ਹੈ?
मेरा जी सोनू बहनवाल नाम है।
ਧਰਨਾ ਲਾ ਕੇ ਖੜ੍ਹੇ ਹੋ, 2-3 ਦਿਨ ਹੋ ਗਏ, ਅਜੇ ਤੱਕ ਇਹ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
भाई देख लो जी, परिवार है, दर दर की ठोकरें खा रहा है, इसने कोई ऐसा दरवाज़ा जी जो ना खड़काया हो, ठीक है जी। एक छोटे अधिकारी से लेके सीएम भगवंत मान जी के तक उन्होंने दरवाजे हमने खड़का लिए हैं, पर इस बच्चे को आज तक इंसाफ नहीं मिला। एक 13 साल की लड़की, जो मंदभागी एक घटना घटी है, 13 साल की लड़की ने 6.5 महीने की बच्ची मरी हुई पैदा की है, वो भी हाई कोर्ट के ऑर्डर के बाद। तब भी प्रशासन के कानों पे कोई जूं तक नहीं रेंगी है, ठीक है जी, कुछ नहीं है। और वो जो अपराधी हैं वो खुलेआम घूम रहे हैं जी, पार्टियाँ कर रहे हैं।
ਕਿੰਨਾ ਚਿਰ ਹੋ ਗਿਆ ਜੀ ਘਟਨਾ ਨੂੰ?
ये 6-7 महीने हो गए जी, 6-7 महीने हो गए हैं आज। तो कोई भी ऐसा दरवाज़ा नहीं है जो इन बच्चों ने ना खटकाया हो, और वो बंदे शरेआम घूम रहे हैं और अपने आप को निर्दोष बता रहे हैं।
ये सब गैसपुरे में रहते हैं जी। आप पार्टी का पूरा हाथ है इनके ऊपर। आप पार्टी के हाथ करके ही अभी तक बचे हुए हैं, ठीक है जी। और वो मैडम हमारे शीना, जो हमारे एमएलए साहब हैं, शीना मैडम जी, शीना मैडम जी कहती हैं कि मेरे पार्टी का एक आगू है इसमें से, कुलदीप धिगान, जिसके बारे में मैडम ने एक चंडीगढ़ रिपोर्टर को भी कहा कि मेरी पार्टी का आगू है, मेरी पार्टी का कार्यकर्ता है जी।
ਇਹਦਾ ਸਾਨੂੰ ਇੱਕ ਇਨਫੋਰਮੇਸ਼ਨ ਮੌਸੂਲ ਹੋਈ ਸੀ ਕਿ ਸੀਪੀ ਆਫਿਸ ਬਾਹਰ ਕੋਈ ਦੋ ਪਾਰਟੀਆਂ ਵਿੱਚ ਝਗੜਾ ਹੋ ਰਿਹਾ, ਲੜਾਈ ਹੋ ਰਹੀ ਹੈ। ਤਾਂ ਉਸੇ ਸੰਬੰਧ ਵਿੱਚ ਮੈਂ ਇੱਥੇ ਮੌਕੇ ਤੇ ਪਰਸਨਲੀ ਆਪ ਆ ਕੇ ਇੱਕ ਵਾਰੀ ਵੈਰੀਫਾਈ ਕੀਤਾ। ਤੇ ਉਹਨਾਂ ਚੋਂ ਇੱਕ ਪਾਰਟੀ ਨੇ ਕੰਪਲੇਂਟ ਕੀਤੀ ਹੈ ਕਿ ਉਹ ਸ਼ਾਂਤੀਪੂਰਵਕ ਆਪਣਾ ਕੁਝ ਪ੍ਰੋਟੈਸਟ ਕਰ ਰਹੇ ਸੀਗੇ ਐਂਡ ਦੂਸਰੀ ਪਾਰਟੀ ਨੇ ਆ ਕੇ ਉਹਨਾਂ ਨੂੰ ਉਹਨਾਂ ਦੇ ਗਲ ਪਏ, ਉਹਨਾਂ ਤੇ ਜੋ ਉਹਨਾਂ ਦਾ ਵਰਜਨ ਹੈ ਕਿ ਇਹਨਾਂ ਨੇ ਸਾਡੇ ਤੇ ਹਮਲਾ ਕੀਤਾ। ਤਾਂ ਉਹ ਸਾਰੀ ਗੱਲ ਨੂੰ ਅਸੀਂ ਜੋ ਹੈਗਾ ਦੂਸਰੀ ਪਾਰਟੀ ਨੂੰ, ਔਰ ਪਹਿਲੀ ਪਾਰਟੀ ਵੀ ਇੱਥੇ ਹੀ ਹੈ, ਦੂਜੀ ਪਾਰਟੀ ਨੂੰ ਵੀ ਅਸੀਂ ਦੋ ਔਰਤਾਂ ਨੂੰ ਰਾਉਂਡ ਅਪ ਕੀਤਾ। ਤਾਂ ਜੋ ਵੀ ਇਹਨਾਂ ਦਾ ਬਣਦੀ ਕਾਰਵਾਈ ਹੋਊਗੀ, ਉਹ ਜ਼ਰੂਰ ਅਮਲ 'ਚ ਲਿਆਂਦੀ ਜਾਵੇਗੀ। ਫਿਲਹਾਲ ਇਹ ਸਾਰੇ ਮੌਕੇ ਦੀ ਜੋ ਹੈ ਵੈਰੀਫਿਕੇਸ਼ਨ, ਜੋ ਸਾਰਾ ਇਨਸੀਡੈਂਟ ਹੋਇਆ ਉਹਦੀ ਵੈਰੀਫਿਕੇਸ਼ਨ ਕੀਤੀ ਜਾ ਰਹੀ ਹੈ।
ਪਰ ਸਰ, ਇਹਨਾਂ ਵੱਲੋਂ ਬਾਹਰ ਨਾ ਸ਼ਾਂਤੀਮਈ ਨਾਲ ਜਿਹੜਾ ਧਰਨਾ ਲਾਇਆ ਜਾ ਰਿਹਾ ਸੀਗਾ, ਉਹਦੇ ਵਿੱਚ ਕਿਹਾ ਜਾਂਦਾ 13 ਸਾਲਾਂ ਦੀ ਬੱਚੀ ਨਾਲ ਇਹਨਾਂ ਕਿਸੇ ਵੱਲੋਂ ਗੈਂਗਰੇਪ ਜਿਹੜਾ ਕੀਤਾ ਗਿਆ ਸੀਗਾ, ਜਿਸ ਦੌਰਾਨ ਇਹਨਾਂ ਨੇ ਇਨਸਾਫ ਦੀ ਜਿਹੜੀ ਮੰਗ ਕਰ ਰਹੇ ਸੀਗੇ ਬਾਹਰ ਬਹਿ ਕੇ।
ਜੋ ਇਹ ਸਾਰਾ ਮਸਲਾ ਹੈ, ਜੋ ਤੁਸੀਂ ਗੱਲ ਕੀਤੀ ਕੋਈ ਗੈਂਗ ਰੇਪ ਦਾ ਐਲੀਗੇਸ਼ਨ ਵਗੈਰਾ, ਉਹ ਸਾਹਨੇਵਾਲ ਜੁਰਿਸਡਿਕਸ਼ਨ ਦਾ ਹੈ। ਉਹਨਾਂ ਦਾ ਕੇਸ ਬਾਰੇ ਮੇਰੇ ਜੁਰਿਸਡਿਕਸ਼ਨ 'ਚ ਨਹੀਂ ਪੈਂਦਾ, so I am not the right person to comment on that. ਜੋ ਅੱਜ ਦਾ ਇਨਸੀਡੈਂਟ ਹੋਇਆ, this is my jurisdiction, ਤਾਂ ਮੈਂ ਇਹਦੇ ਬਾਰੇ ਤੁਹਾਨੂੰ ਦੱਸ ਸਕਦਾ ਵੀ ਮੈਂ ਮੌਕੇ ਤੇ ਆ ਕੇ ਅਸੀਂ ਸਿਚੁਏਸ਼ਨ ਨੂੰ ਕੰਟਰੋਲ ਕੀਤਾ ਐਂਡ ਇੱਥੇ ਮਾਹੌਲ ਸ਼ਾਂਤਮਈ ਹੈ, ਕੋਈ ਕਿਸੇ ਤਰ੍ਹਾਂ ਦਾ ਕੋਈ ਪ੍ਰੋਬਲਮ ਨਹੀਂ ਹੈ। ਤੇ ਜੋ ਵੀ ਇਹਨਾਂ ਦੇ ਬਿਆਨਾਂ ਦੇ ਆਧਾਰ ਤੇ ਜੋ ਵੀ ਆਫਟਰ ਵੈਰੀਫਿਕੇਸ਼ਨ ਸਾਨੂੰ ਕਾਰਵਾਈ ਜੋ ਡੈਫੀਨਿਟਲੀ ਬਹੁਤ ਸਾਰੇ ਲੋਕ ਇੱਥੇ ਨੇ ਜਿਹਨੇ ਬਹੁਤ ਸਾਰੇ ਵਿਟਨੈਸਸ ਨੇ, ਜੋ ਡੈਫੀਨਿਟਲੀ ਬਣਦੀ ਕਾਰਵਾਈ ਉਹ ਜ਼ਰੂਰ ਕੀਤੀ ਜਾਊ।
ਸਰ,
ਪੁਲਿਸ ਕਮਿਸ਼ਨਰ ਸਾਹਿਬ ਦੇ ਦਫ਼ਤਰ ਦੇ ਸਾਹਮਣੇ ਇੱਕ ਰੇਪ ਲੜਕੀ ਜਿਹੜੀ ਪੀੜਤ ਹੈ, ਉਹਦੇ ਤੇ ਹਮਲਾ ਹੋਣਾ।
ਮੈਂ ਉਹੀ ਗੱਲ ਕਹਿ ਰਿਹਾ ਜੀ, it's too early. ਮੈਂ ਇਹ ਗੱਲ ਮੈਂ ਜਸਟ ਮੌਕੇ ਤੇ ਆ ਕੇ ਆਪਾਂ ਸਿਚੁਏਸ਼ਨ ਕੰਟਰੋਲ ਕਰਕੇ ਉਹਨਾਂ ਨੂੰ ਲੈ ਕੇ ਜਾ ਰਹੇ ਹਾਂ, ਸਾਰੀ ਵੈਰੀਫਿਕੇਸ਼ਨ ਕੀਤੀ ਜਾਊਗੀ। ਜੇ ਕਿਸੇ ਨੇ ਕੁਝ ਗਲਤ ਕੀਤਾ ਹੈ, ਜੋ ਗੱਲ ਸੱਚੀ ਹੈ ਵੀ ਆ ਕੇ ਅਟੈਕ ਕੀਤਾ ਹੈ, ਜੋ ਹੈਗਾ, ਫਿਰ ਉਹ ਤੇ ਬਣਦੀ ਕਾਰਵਾਈ ਕੀਤੀ ਜਾਊਗੀ।
ਕੋਈ ਅਰੈਸਟ ਵੀ ਕੀਤਾ ਗਿਆ ਇਹਨਾਂ ਦਾ?
ਹੁਣ ਫਿਲਹਾਲ ਰਾਉਂਡ ਅਪ ਨੇ ਸਸਪੈਕਟਸ ਜਿਹੜੇ ਹੈਗੇ, ਉਹ ਜਿਹੜੇ ਜਿਹੜੇ ਵੀ ਨਾਮ ਹੋਣਗੇ, ਜੇ ਕੋਈ ਭੱਜ ਗਿਆ ਤਾਂ ਉਹਨਾਂ ਦੇ ਵੀ ਨਾਮ ਲਿਖ ਕੇ ਉਹਨਾਂ ਨੂੰ ਵੀ ਰਾਉਂਡ ਅਪ ਕਰ ਲਾਂਗੇ।
ਠੀਕ ਹੈ।
Thank.